ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕੀ ਹਾਲ ਹੈ? ਠੀਕ ਹੋ? ਮੈਂ ਕਿਹਾ ਬਾਈ ਨੂੰ ਪਛਾਣਦੇ ਕਿ ਨਹੀਂ, ਕਿਤੇ ਭੁੱਲ ਤਾਂ ਨਹੀਂ ਗਏ? ਜੇ ਭੁੱਲੇ ਤਾਂ ਆਪਾਂ ਤੁਹਾਨੂੰ ਦੱਸ ਦਿੰਨੇ, ਆਪਣਾ ਗੋਬਿੰਦ ਸਿੰਘ ਬਾਈ ਆ। ਤੇ ਤੁਹਾਨੂੰ ਪਤਾ ਹੋਣਾ ਵੀ ਅੱਜ ਤੋਂ ਦੋ ਸਾਲ ਹੋ ਗਏ ਮੇਰੇ ਖਿਆਲ ਨਾਲ, ਦੋ ਦੋ ਸਾਲ ਪਹਿਲਾਂ ਆਂਧਰਾ ਦੇ ਵਿੱਚ ਇੱਕ ਘੋੜੇ ਨੂੰ ਬੰਦੇ ਪਏ ਸੀਗੇ, ਲਟੇਰੇ ਪਏ ਸੀਗੇ, ਜੇ ਤੁਹਾਨੂੰ ਯਾਦ ਹੋਵੇ ਤਾਂ।
ਹਾਂਜੀ। ਦਰਵਾਜ਼ਾ ਲੌਕ ਕਰ।
ਉਹ ਗੱਡੀ ਆ ਗੋਬਿੰਦ ਸਿੰਘ ਬਾਈ ਆਪਣਾ ਚਲਾ ਰਿਹਾ ਸੀ। ਤੇ ਬਾਈ ਹੁਣ ਬਾਕੀ ਤੁਸੀਂ ਦੱਸੋ ਕੀ ਕੀ ਵਾਰਦਾਤ ਹੋਈ ਸੀ, ਕਿੱਦਾਂ ਦੜਾਏ ਸੀ ਉਹ? ਲਾਗੇ ਆ ਜਾਓ, ਫੋਨ ਲਾ ਕੇ ਕਰ ਲਓ।
ਵਾਰਦਾਤ ਇਦਾਂ ਹੀ ਕਿ ਅਸੀਂ ਰਾਤ ਸਵੇਰੇ ਤੜਕੇ ਦਾ ਟਾਈਮ ਹੀ, ਸਾਨੂੰ ਵੀ ਨੌਲੇਜ ਨਹੀਂ ਸੀ।
ਹਾਂਜੀ।
ਅਸੀਂ ਜਾਣ ਡਏ ਆਪਣੀ ਲਾਈਨ ਦੇ ਵਿੱਚ, ਇੱਕ ਗ- ਮੋਟਰਸਾਈਕਲ ਆਉਂਦਾ ਪਹਿਲੋਂ, ਮੋਟਰਸਾਈਕਲ ਆਉਂਦੇ ਤੇ ਗੱਡੀ ਡੱਕ।
ਹਾਂ, ਅੱਛਾ,
ਮੈਂ ਕਿਹਾ ਨਹੀਂ, ਆਪਾਂ ਨੀ ਡੱਕਣੀ, ਆਪਾਂ ਲੰਘ ਕੇ ਲਾਗੋਂ ਦੀ।
ਤੜਕੇ ਹੀ?
ਤੜਕੇ ਤੜਕੇ ਤਿੰਨ ਚਾਰ ਗੱਡੀਆਂ ਆਈ ਜਾਂਦੀਆਂ, ਗੱਡੀਆਂ ਤੁਰੀਆਂ ਆਉਂਦੀਆਂ ਤੁਰੀਆਂ ਆਉਂਦੀਆਂ।
ਅੱਛਾ,
ਮੈਂ ਕਿਹਾ ਉੱਦਾਂ ਹੀ ਆਉਣ ਡਿਆ ਆ।
ਹਾਂ, ਅੱਛਾ,
ਤੇ ਮੇਰੇ ਨਾਲ ਦੋ ਤਿੰਨ ਰਾਂ ਉਹਨਾਂ ਨੇ ਗਾੜੀ, ਬਾਕੀ ਵੀਡੀਓ ਸੁਣਨੀ ਡਿਆ ਮੇਰੇ ਤੋਂ ਹਕੀਕਤ ਵੀਡੀਓ ਪਿਆ।
ਹਾਂ ਹਾਂ
ਮੈਂ ਆਂਹਦੇ ਗੱਡੀ ਡੱਕ, ਮੈਂ ਕਿਹਾ ਨਹੀਂ ਡੱਕਣੀ, ਗੱਡੀ ਸਾਨੂੰ ਚਾਹੀਦੀ ਆ।
ਹਾਂ ਹਾਂ ਹਾਂ, ਉਹ ਤਾਂ ਗੱਲ ਸੁਣੀ, ਉਹ ਤਾਂ ਸੁਣੀ ਸੀ ਗੱਲ।
ਮੈਂ ਕਿਹਾ ਗੱਡੀ ਤੁਹਾਡੇ ਪਿਓ ਦੀ ਆ? ਮੈਂ ਕਿਹਾ ਗੱਡੀ ਤੁਹਾਡੇ ਪਿਓ ਦੀ ਆ? ਮੈਂ ਕਿਹਾ ਇਹ ਰੁਕਣੀ ਇਹ, ਮੈਂ ਕਿਹਾ ਇਹ ਜਾਊ ਸਿੱਧੀ ਹੁਣ।
ਹਾਂ ਹਾਂ
ਤੇ ਉਹ ਲੜਦੇ ਭਿੜਦੇ ਬੰਦੇ ਸੱਦੀ ਜਾਣ ਸੱਦੀ ਜਾਣ, ਤੇ ਮੇਰੇ ਤੋਂ ਕਿਰਪਾਨ ਪਈ ਤੇ ਮੈਂ ਬਾਹਰ ਕੱਢ ਲਈ।
ਹਾਂ
ਉਹ ਬਣਾਈ ਨਾ ਵੀਡੀਓ ਤਾਂ ਕਿ ਕਿੱਦਾਂ ਬੰਦਾ ਕੋਈ ਗਲਤ ਨਜਾਇਜ਼ ਫਾਇਦਾ ਨਾ ਕੋਈ ਚੱਕ ਲੇ ਕਿ ਪੁਲਿਸ ਕਹਿ ਦੇਣਗੇ ਯਾਰ ਆਪੋ ਫੇਲ ਗੋਲੀ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਉਹ ਮੈਨੂੰ ਪਤਾ ਜਿੱਲੇ ਆ ਸ਼ੁਰੂ ਸ਼ੁਰੂ ਚ। ਹਾਂ,
ਤੇ ਉਹ ਚਲੋ ਇੰਨੇ ਨਾਲ ਡਰ ਗਏ, ਉਹ ਡਰ ਗਏ, ਫਿਰ ਘੁਲਦੇ ਗਏ।
ਅੱਛਾ,
ਅਸੀਂ ਖਾਲੀ ਗੱਡੀ ਸੀ, ਅਸੀਂ ਦੋ ਤਿੰਨ ਰਾਂ ਫੁੱਟਬਾਰੀ ਚੜਾਤੀ, ਫੁੱਟਬਾਰੀ ਚੜਾ ਕੇ ਉਹ ਡਰ ਗਏ ਕਿ ਘੋੜਾ ਖੜਕਦਾ ਹੀ ਬੜਾ ਵਾ।
ਹਾਂ ਹਾਂ ਹਾਂ
ਉਹ ਡਰ ਗਏ ਕਿ ਇਹਨਾਂ ਬੰਦੇ ਯਾਰ ਜਾਂ ਤੇ ਕੋਈ ਖਾਧਾ ਤੇ ਜਾਂ ਇਹ ਉੱਤੇ ਚੜਾਉਣਗੇ ਤੇ ਜਾਂ ਇਹ ਸਾਨੂੰ ਮਾਰਨਗੇ।
ਹਾਂ ਹਾਂ
ਇੱਕ ਉਹ ਗਾੜੀ ਬੰਦਾ ਉਤਰ ਗਿਆ ਭੱਜ ਕੇ, ਜਦੋਂ ਮੈਂ ਸਿੱਧੀ ਜਾਂਦੀ ਉਹ ਫਿਰ ਉੱਤਰ ਉਹ ਉਹ ਭੱਜ ਕੇ ਹੀ ਸਾਈਡ ਤੇ ਆ, ਜਿਹੜਾ ਮੋਹਰੇ ਆ ਕੇ ਡਿੱਗਾ ਹੈ, ਉਹਦੀ ਕਿਸਮਤ ਚੰਗੀ ਕਿ ਉਹ ਭੱਜ ਕੇ ਸਾਈਡ ਤੇ ਹੋ ਗਿਆ, ਜੇ ਗੱਡੀ ਉਹਦੇ ਉੱਤੋਂ ਵੀ ਚੜ ਸਕਦੀ।
ਹਾਂ ਹਾਂ ਆਹੋ, ਜਿਹੜਾ ਉਹ ਮੂਹਰੇ ਆਇਆ ਸੀ ਗੱਡੀ ਦੇ। ਆਹੋ ਆਹੋ, ਹਾਂ ਹਾਂ,
ਪਰ ਉਹ ਫਿਰ ਉਹ ਡਰ ਗਏ। ਤੇ ਫਿਰ ਅਸੀਂ ਚਾਲੀ ਪੰਤਾਲੀ ਕਿਲੋਮੀਟਰ ਤੱਕ ਕਿਤੇ ਅੱਗੇ ਕਿਤੇ ਪਿੱਛੇ ਅੱਠ ਦਸ ਵੀਡੀਓ ਆਹ ਨਾਲ ਹੀ, ਕਿਤੇ ਅੱਗੇ ਹੋ ਜਾਣ ਕਿਤੇ ਪਿੱਛੇ ਹੋ ਜਾਣਾ, ਕਿਤੇ ਉਹ ਇੱਕ ਬੰਦਾ ਹੋਰ ਸੱਦ ਲੈਣ, ਕਿਤੇ ਡੰਡੇ ਸੱਦ ਲੈਣ।
ਨਾਲ ਹੀ ਗਏ ਉਹ ਬੰਦੇ ਕਿੰਨੇ ਕੁ ਸੀ?
ਬੰਦੇ ਤੇ ਕਾਫੀ ਸੀ, ਉਹ ਮਹਾਰਾਜ ਗੁਰੂ ਰਾਮਦਾਸ ਹੀ ਕਰਨ ਡਿਆ ਸਾਰਾ ਕੁਝ, ਬੰਦੇ ਦੇ ਹੱਥੇ ਕੁਝ ਨਹੀਂ, ਜੋ ਘੇਰ ਲੈਂਦੇ ਬਾਈ ਚਾਂਸ ਕੁਝ ਵੀ ਕਰ ਸਕਦੇ ਸੀ।
ਹੂੰ, ਬਚਾ ਹੋ ਗਿਆ। ਬਿਲਕੁਲ ਬਿਲਕੁਲ। ਹਾਂ, ਉਹ ਤਾਂ ਹੈ ਹੀ ਆ ਜਿਹੜੇ ਪੰਗਾ ਪੈ ਹੀ ਆ।
ਪਰ ਆਪਣੇ ਸਮ- ਆਪਣੀ ਜਿਹੜੀ ਸਿੱਖ ਕੌਮ ਦੇ ਵਿੱਚ ਚੀਜ਼ ਆ ਨਾ, ਆਪਣੀ ਸਿੱਖ ਕੌਮ ਦੇ ਵਿੱਚ ਇਹ ਚੀਜ਼ ਹੈ ਕਿ ਆਪਣੇ ਜਿੰਨਾ ਚਿਰ ਵਾਲ ਫੜ ਕੇ ਖਿੱਚਦਾ ਨਹੀਂ ਨਾ, ਓਨਾ ਚਿਰ ਸਮਝਦੇ ਕਿ ਸਟੰਟਬਾਜ਼ੀ ਕਰਨ ਡਿਆ ਏ।
ਹਾਂ ਹਾਂ ਹਾਂ, ਸਟੰਟ ਬਾਈ ਉਹਨਾਂ ਚ ਪਹਿਲਾਂ ਕਰੋ ਨਾ ਕੁਝ ਵੀ।
ਕੋ ਕੁਛ ਨਾ ਕਰੋ, ਪੈਂਦੀ ਸੱਟੇ ਨੱਪ ਲਓ, ਠਾਹ ਕਰ ਲਓ।
ਇਹ ਤਾਂ ਕਹਿੰਦੇ ਨਾ ਵੀ ਪੈਂਦੀ ਸੱਟੇ ਨੱਪ ਲਓ, ਸਿਰੀ ਚੱਕੀ ਨਹੀਂ ਤਾਂ ਠਾਹ ਕਰਦੀ ਦੱਬ ਦੋ, ਹਨਾ।
ਆਪਣੇ ਕੀ ਆਪਣੇ ਸਮਝਦੇ ਆ ਕਿ ਯਾਰ ਜਿਹੜੇ ਵਾਲ ਫੜੇ ਹੋ ਨਾ, ਫਿਰ ਇਹ ਰੋ ਕੇ ਵੀਡੀਓ ਪਾਈ ਸਾਡੇ ਨਾਲ ਆਹ ਹੋਇਆ।
ਤੇ ਹਾਂ ਹਾਂ ਹਾਂ, ਤਾਂ ਪਹਿਲੇ ਹੀ ਚੱਲੋ।
ਜੇ ਕਿਸੇ ਨੇ ਯੋਧਿਆਂ ਵਾਲਾ ਕੰਮ ਕਰਤਾ, ਉਹਨੂੰ ਕਹੇ ਉਹਨਾਂ ਨੂੰ ਕਹਿੰਦੇ ਕਿ ਗਲਤ ਫਾਇਦਾ ਚੱਕਣ ਡਿਆ ਇਹ ਸੋਸ਼ਲ ਮੀਡੀਆ।
ਹਾਂ, ਨਹੀਂ ਨਹੀਂ, ਏਦਾਂ ਹਾਂ।